ਅਮੀਰ,ਗਰੀਬ, ਭਾਵੇਂ ਨੌਕਰੀ ਪੇਸ਼ਾ ਤੇ ਭਾਵੇਂ ਹੋਵੇ ਦਿਹਾੜੀਦਾਰ, ਹਰ ਜਾਤ ਹਰ ਧਰਮ ਦੇ ਲੋਕ ਕਿਵੇਂ ਹੋ ਰਹੇ ਨੇ ਵਿਸ਼ਵਾਸਘਾਤ, ਠੱਗੀ ਤੇ ਲੁੱਟ ਦਾ ਸ਼ਿਕਾਰ।
ਕਿਵੇਂ ਕਿੰਨੀ ਨਹੀਂ ਸੈਟਿੰਗ ਕਿੰਨੀ?
ਕਿੰਨੇ ਗ੍ਰਾਮ ਦੀ, ਕਿੰਨੇ ਕਿਲੋ ਦੀ?
ਲਗਾਓ ਕਿੰਨੇ ਕੁ ਹੋ ਸਕਦੀ ਹੈ ਮੈਕਸਿਮਮ?
ਉਹ ਤਾਂ ਕਰ ਲਓ ਜਿੰਨੀ ਮਰਜ਼ੀ,
ਫਿਰ ਵੀ ਆਈਡੀਆ ਕੁਛ।
ਜਿਹਦਾ ਨਾਲ ਦਿਲ ਕਰਦਾ।
ਇਹ ਜਿਹੜੀ ਲੁੱਟ ਹੈ, ਇਹ ਸਬਜ਼ੀ ਮੰਡੀ, ਅਨਾਜ ਮੰਡੀ, ਕਰਿਆਨਾ ਸਟੋਰ, ਦੋਧੀ, ਇੱਥੋਂ ਤੱਕ ਕਿ ਪੈਟਰੋਲ ਪੰਪਾਂ ਤੇ ਵੀ ਸਾਡੇ ਨਾਲ ਹੁੰਦੀ ਹੈ।
ਮੰਨ ਲਓ ਆਪਾਂ ਐਡਜਸਟਮੈਂਟ ਕਰਵਾਉਣੀ ਹੋਵੇ
ਸਭ ਕੁਝ ਹੋ ਜਾਂਦਾ ਆਪਣੇ ਕੋਲ। ਕਿੰਨੀ ਕੁ
ਜਿਵੇਂ ਮੰਨ ਲਓ ਕਿਲੋ ਮਗਰ 200 ਵਗੈਰਾ,
ਪਰ ਹਾਲਾਤ ਇਦਾਂ ਦੇ ਆ, 100 ਗ੍ਰਾਮ ਕਰ ਲਓ।
ਇਹ ਨਾ ਸੋਚੋ ਕਿ ਸਾਡੀ ਲੁੱਟ ਨੂੰ ਰੋਕਣਾ ਕੋਈ ਹੈ ਨਹੀਂ, ਹੈਗਾ, ਮਹਿਕਮਾ ਬਣਿਆ ਹੋਇਆ, ਮਹਿਕਮੇ ਦੇ ਅਧਿਕਾਰੀ ਲੱਖਾਂ ਰੁਪਏ ਤਨਖਾਹ ਵੀ ਲੈਂਦੇ ਨੇ, ਪਰ ਕੁੰਭ ਕਰਨ ਦੀ ਨੀਂਦ ਸੁੱਤੇ ਪਏ ਨੇ।
ਤੇ ਫਿਰ ਕੋਈ ਐਵੇਂ ਵੀ ਹੋ ਸਕਦੀ ਹੈ ਕੋਈ ਸੈਟਿੰਗ, ਜਿਵੇਂ ਆਪਣੇ ਪਾਸਿੰਗ ਪੂਸਿੰਗ ਵਾਲੇ ਆਉਂਦੇ ਆ, ਕੋਈ ਹੈਗਾ ਸਿਸਟਮ?
ਪਾਸਿੰਗ ਕਰਨ ਮੈਂ ਹੀ ਜਾਣਾ ਹੁੰਦਾ ਵੈਸੇ ਇੰਸਪੈਕਟਰ ਨਾਲ, ਤਾਂ ਏਰੀਆ ਮੇਰੇ ਕੋਲ ਹੀ ਹੈ ਸੋਨਾ ਚਾਹੁੰਦਾ।
ਅੱਛਾ, ਤੁਸੀਂ ਆਪ ਜਾਂਦੇ ਹੋ।
ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਫਿਰ ਕੌਣ ਬਚਾਊਗਾ? ਕਿਉਂਕਿ ਜਿਨ੍ਹਾਂ ਨੂੰ ਅਥਰਾਈਜ਼ ਕੀਤਾ ਹੋਇਆ ਉਹੀ ਲੁੱਟ ਰਹੇ ਨੇ ਸਾਨੂੰ। ਕਿਸ ਤਰ੍ਹਾਂ ਲੁੱਟ ਰਹੇ ਨੇ ਉਹ ਜ਼ਰੂਰ ਸੁਣਿਓ ਅੱਜ ਤੇ ਦੇਖਿਓ ਵੀ ਜ਼ਰੂਰ।
ਪਰਮਾਨੈਂਟ ਕਰਕੇ ਦੋਗੇ ਜਾਂ ਕਿਵੇਂ ਕੋਈ?
ਉਹ ਤਾਂ ਜਦੋਂ ਤੁਹਾਡਾ ਸੁੱਚ ਲਾ ਦਾਂਗੇ, ਇੱਕ ਪੱਕਾ ਸੁੱਚ ਹੁੰਦਾ ਕੀਪੈਡ ਤੇ, ਉਹ ਦੱਬ ਦੋ ਤਾਂ ਕਰ ਦੂਗਾ, ਨਹੀਂ ਤਾਂ ਬਰਾਬਰ।
ਜਿਵੇਂ ਕੋਈ ਚੈਕਿੰਗ ਚੁਕਿੰਗ ਵਾਲਾ ਆ ਗਿਆ ਉਹਦਾ ਫਿਰ?
ਕੁਛ ਨਹੀਂ ਹੁੰਦਾ, ਕੋਈ ਆਪਣਾ ਮੇਰੀ ਗੱਲ ਕਰਾ।
ਇਹ ਸਾਡੇ ਨਾਲ ਹੋ ਰਹੀ ਠੱਗੀ, ਵਿਸ਼ਵਾਸਘਾਤ ਜਾਂ ਲੁੱਟ ਨੂੰ ਰੋਕਣ ਵਾਸਤੇ ਜਿਹੜਾ ਮਹਿਕਮਾ ਹੈ ਉਹਦਾ ਨਾਂ ਹੈ ਜੀ ਲੀਗਲ ਮੈਟਰੋਲੋਜੀ, ਯਾਨੀ ਕਿ ਨਾਪ ਤੋਲ ਵਿਭਾਗ। ਇਸ ਮਹਿਕਮੇ ਦੇ ਵਿੱਚ ਕਿਵੇਂ ਠੱਗੀ ਹੋ ਰਹੀ ਹੈ ਹੁਣ ਤੁਸੀਂ ਆਪ ਹੀ ਸਮਝੋਗੇ।
ਕਿੱਦਾਂ ਦੱਸਿਆ ਤੁਹਾਨੂੰ ਇਹਦੀ ਰੇਟ?
5200।
5200। ਤੇ ਫਿਰ ਉਹਦਾ ਕੀ ਸਿਸਟਮ ਹੋਏਗਾ ਜੀ, ਜਿਵੇਂ ਆਪਾਂ
ਉਹ ਬਟਨ ਦੱਬੋ ਬਸ ਵੇਟ ਘੱਟ ਜਾਊਗਾ, ਬਟਨ ਦੱਬੋ ਸਹੀ ਹੋ ਜਾਇਆ ਕਰੂਗਾ।
ਓਕੇ, ਜਿਵੇਂ ਕੋਈ ਚੈੱਕ ਕਰਨ ਆਉਂਦਾ ਹਨਾ,
ਹੁਣ ਮੰਨ ਲਓ ਵੀ ਬੰਦ ਕਰਕੇ ਚਲਾਵਾਂਗੇ ਤਾਂ ਸਹੀ ਹੋ ਜਾਊਗਾ।
ਦੋਸਤੋ, ਮਹਿਕਮੇ ਦਾ ਤੁਹਾਨੂੰ ਪਤਾ ਲੱਗ ਗਿਆ ਤੇ ਇਹ ਵੀ ਤੁਸੀਂ ਸਮਝ ਗਏ ਹੋਣੇ ਵੀ ਸਾਡੇ ਨਾਲ ਠੱਗੀ ਕਿਸ ਤਰ੍ਹਾਂ ਹੁੰਦੀ ਹੈ। ਇਹ ਮਹਿਕਮਾ ਨਾਪ ਤੋਲ ਵਿਭਾਗ ਦਾ ਹੈ। ਜਿਹੜੇ ਲੋਕ ਇਹਨਾਂ ਨੇ ਅਥਰਾਈਜ਼ ਕੀਤੇ ਹੋਏ ਨੇ, ਅਥਰਾਈਜ਼ਡ ਨੇ ਇਹਨਾਂ ਵੱਲੋਂ, ਉਹ ਕੰਡੇ ਵੇਚਦੇ ਨੇ, ਡਿਜੀਟਲ ਕੰਡੇ। ਮਤਲਬ ਜਿਹੜੇ ਕਹਿੰਦੇ ਵੀ ਸਾਨੂੰ ਉਹ ਬੱਟਿਆਂ ਤੋਂ ਰਾਹਤ ਮਿਲ ਗਈ, ਡਿਜੀਟਲ ਕੰਡੇ ਆ ਗਏ। ਉਹ ਡਿਜੀਟਲ ਕੰਡਿਆਂ ਨੂੰ ਵੀਡੀਓ 'ਚ ਤੁਸੀਂ ਦੇਖੋ ਕਿਸ ਤਰ੍ਹਾਂ ਸੈਟਿੰਗ ਦੀ ਗੱਲ ਕਰਦੇ ਨੇ। ਇਹਨਾਂ ਦੀ ਠੱਗੀ ਵੀ ਡਿਜੀਟਲ ਹੈ। ਕਹਿੰਦੇ ਵੀ ਰਿਮੋਟ ਦੱਬੋ ਤੇ ਠੱਗੀ ਸ਼ੁਰੂ। ਜਿਹਦੇ ਨਾਲ ਠੱਗੀ ਹੋ ਰਹੀ ਹੈ, ਜਿਹਦੇ ਨਾਲ ਵਿਸ਼ਵਾਸਘਾਤ ਹੋ ਰਿਹਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਈ ਸਾਲਾਂ ਤੋਂ ਵੀ ਮੈਂ ਠੱਗਿਆ ਜਾ ਰਿਹਾ।
ਜਿਵੇਂ ਕੋਈ ਆਉਂਦਾ ਚੈੱਕ ਚੁੱਕ ਕਰਨ ਤਾਂ ਫਿਰ ਉਹ
ਕੁਛ ਨਹੀਂ ਹੁੰਦਾ, ਉਹ ਤਾਂ ਯਾਰ ਜਦ ਤੂੰ ਬਟਨ ਦੱਬੇਗਾ ਉਦੋਂ ਹੀ ਹੋਏਗਾ।
ਓਕੇ,
ਇਵੇਂ ਆਮ ਚੱਲੇਗਾ। ਐਵੇਂ ਆਮ ਚੱਲੇਗਾ, ਜਦ ਤੂੰ ਬਟਨ ਦੱਬੇਗਾ ਉਦੋਂ ਹੋ ਜਾਏਗਾ।
ਕਿੰਨੇ ਕੁ ਸੈਟਿੰਗ ਹੋ ਸਕਦੀ ਹੈ?
ਜਿੰਨੀ ਕਿੰਨੀ ਕਹੇਗਾ।
ਉਹ ਤੁਸੀਂ ਕਰਕੇ ਦੋਗੇ ਜਾਂ ਆਪਾਂ ਆਪ ਵੀ ਕਰ ਸਕਦੇ ਹਾਂ?
ਅਸੀਂ ਕਰਾਂਗੇ।
ਅੱਛਾ, ਤੁਸੀਂ ਕਰਕੇ ਦੋਗੇ।
ਕਿਲੋ ਮਗਰ ਕਿੰਨਾ ਕਰਨਾ ਹੈ, ਇਹ ਦੱਸ ਦਿਓ।
ਹਾਂਜੀ, ਜਿਵੇਂ ਮੰਨ ਲਓ ਵੀ ਆਪਾਂ 150 200 ਗ੍ਰਾਮ ਦਾ ਲਾ ਲਓ।
ਹਾਂ, ਜੋ ਵੀ ਹੈ, ਚਾਹੇ ਕਿਲੋ ਕਰਾਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੁਣ ਜਾਗੋ ਗ੍ਰਾਹਕ ਜਾਗੋ, ਸਰਕਾਰ ਕਹਿੰਦੀ ਹੈ, ਇੱਕ ਇਹਨਾਂ ਨੇ ਐਪ ਚਲਾਈ ਹੈ ਡਿਜੀਟਲ, ਸਾਰਾ ਕੁਝ ਦੱਸਦੇ ਨੇ, ਪਰ ਹੁਣ ਗ੍ਰਾਹਕ ਜਾਗੂਗਾ ਕਿੱਥੇ ਜਾਊਗਾ? ਜਾ ਕੇ ਮੀਡੀਆ ਕੋਲ ਆਊਗਾ, ਸਾਡੇ ਕੋਲ ਆਇਆ, ਅਸੀਂ ਡਿਪਾਰਟਮੈਂਟ ਕੋਲ ਜਾਵਾਂਗੇ। ਹੁਣ ਜੇ ਸਾਰੇ ਸੁੱਤੇ ਪਏ ਹੋਣਗੇ ਤਾਂ ਫਿਰ ਜਾਗੂਗਾ ਕੌਣ?
ਉਹਦਾ ਕੋਈ ਐਕਸਟਰਾ ਚਾਰਜ ਲਓਗੇ ਤੁਸੀਂ ਕਿ ਜਿਵੇਂ ਸੈਟਿੰਗ ਕਰਨ ਦਾ?
ਠੀਕ ਆ। ਉਹ 'ਚ ਕੀ ਕਰਾਉਣਾ ਕੀ ਉਹਦੇ ਚ ਮੇਨ ਆਪਾਂ ਨੇ ਵੀ ਪਰਮਾਨੈਂਟ ਕਰਕੇ ਰੱਖਣਾ ਹੈ, ਇੱਕ ਤਾਂ ਪਰਮਾਨੈਂਟ ਕਰਨਾ ਰਹਿੰਦਾ ਵੀ ਪੱਕਾ ਹੀ,
ਵੇਟ ਦਾ ਹੀ ਕਰਾਂ। ਹਾਂ, ਅੱਛਾ ਜੀ। ਨਹੀਂ ਨਹੀਂ, ਜਿਵੇਂ ਕੋਈ ਬਟਨ ਵਾਲਾ ਸਿਸਟਮ ਲਗਾ ਲਓ ਵੀ ਕੋਈ ਵੀ ਚੈੱਕ ਕਰਨ ਆ ਗਿਆ, ਆਪਾਂ ਨੂੰ ਬਾਅਦ ਚ ਦਿੱਕਤ ਨਾ ਆਵੇ ਮੌਕੇ ਤੇ।
ਇੱਕ ਬਟਨ ਵਾਲਾ ਹੁੰਦਾ ਹੈ। ਹਾਂ, ਇੱਕ ਤਾਂ ਬਟਨ ਵਾਲਾ ਸਿਸਟਮ ਹੁੰਦਾ ਹੈ।
ਅੱਛਾ ਜੀ।
ਕਿਹੜਾ ਕਰਨਾ?
ਤੁਸੀਂ ਵੀਡੀਓ 'ਚ ਸੁਣਿਆ ਕਿਸ ਤਰ੍ਹਾਂ ਕਹਿ ਰਹੇ ਨੇ ਵੀ ਜੇ ਕੋਈ ਅਧਿਕਾਰੀ ਚੈੱਕ ਕਰਨ ਵੀ ਆਊਗਾ ਤਾਂ ਸਾਨੂੰ ਇਹ ਫੋਨ ਕਰੂਗਾ, ਸਾਨੂੰ ਨਾਲ ਲੈ ਕੇ ਜਾਊਗਾ। ਕਿਸ ਤਰ੍ਹਾਂ ਕੁੱਤੀ ਚੋਰ ਨਾਲ ਰਲੀ ਹੋਈ ਹੈ ਤਾਂ ਫਿਰ ਆਪਾਂ ਇਨਸਾਫ ਕਿੱਥੋਂ ਲਵਾਂਗੇ?
ਜਿਵੇਂ ਕੋਈ ਚੈਕਿੰਗ ਕਰਨ
ਕੋਈ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਉਹ ਆਪਾਂ ਮੈਂ ਹੀ ਜਾਊਂਗਾ ਚੈਕਿੰਗ ਕਰਨ।
ਅੱਛਾ, ਤੁਸੀਂ ਚੈਕਿੰਗ ਕਰਨ ਆ ਜਾਓ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ Aone Media. ਦੋਸਤੋ, ਜਿਸ ਤਰ੍ਹਾਂ ਅਸੀਂ ਗੱਲਬਾਤ ਕਰਦੇ ਰਹਿੰਦੇ ਹਾਂ ਵੀ ਜਦੋਂ ਵਾੜ ਖੇਤ ਨੂੰ ਖਾਣ ਲੱਗ ਜੇ ਫਿਰ ਉਹਦਾ ਰੱਬ ਹੀ ਰਾਖਾ ਹੈ। ਇਸੇ ਤਰ੍ਹਾਂ ਜਿਹੜੇ ਅਸੀਂ ਲੋਕ ਹੈ, ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਵੀ ਭਾਵੇਂ ਕੋਈ ਅਮੀਰ ਹੈ, ਗਰੀਬ ਹੈ, ਭਾਵੇਂ ਨੌਕਰੀ ਪੇਸ਼ਾ ਹੈ, ਚਾਹੇ ਦਿਹਾੜੀਦਾਰ ਹੈ, ਜਦੋਂ ਸਾਰਿਆਂ ਦੇ ਨਾਲ ਠੱਗੀ ਵੱਜਦੀ ਹੋਵੇ, ਵਿਸ਼ਵਾਸਘਾਤ ਹੁੰਦਾ ਹੋਵੇ, ਤਾਂ ਫਿਰ ਰੱਬ ਹੀ ਰਾਖਾ ਹੈ। ਹੁਣ ਤੁਸੀਂ ਸਮਝ ਤਾਂ ਗਏ ਸਾਰੇ ਲੋਕ ਵੀ ਸਾਡੇ ਨਾਲ ਆਏ ਦਿਨ, ਮਤਲਬ ਰੋਜ਼ਾਨਾ ਰੋਜ਼ਾਨਾ ਅਸੀਂ ਲੁੱਟੇ ਜਾ ਰਹੇ ਹਾਂ, ਲੁੱਟੇ ਜਾ ਰਹੇ ਹਾਂ ਵੀਰੋ। ਹਰ ਬੰਦਾ ਜਿਹੜਾ ਪਰਿਵਾਰ ਚਲਾਉਂਦਾ ਹੈ ਉਹਨੂੰ ਰਾਸ਼ਨ ਦੀ ਵੀ ਜ਼ਰੂਰਤ ਹੈ, ਸਿਲੰਡਰ ਦੀ ਵੀ ਜ਼ਰੂਰਤ ਹੈ, ਜੇ ਗੱਡੀਆਂ ਚਲਾਉਂਦੇ ਆ ਡੀਜ਼ਲ ਪੈਟਰੋਲ ਦੀ ਵੀ ਜ਼ਰੂਰਤ ਹੈ। ਹਰ ਜਗ੍ਹਾ ਤੇ ਸਾਡੇ ਨਾਲ ਬੇਈਮਾਨੀ ਹੋ ਰਹੀ ਹੈ, ਸਾਡੇ ਨਾਲ ਠੱਗੀ ਹੋ ਰਹੀ ਹੈ, ਸਾਡੇ ਨਾਲ ਵਿਸ਼ਵਾਸਘਾਤ ਹੋ ਰਿਹਾ। ਕਿਵੇਂ? ਤੁਸੀਂ ਦੇਖਿਆ ਸ਼ੁਰੂ ਦੇ ਵਿੱਚ ਅਸੀਂ ਕੁਝ ਲੋਕ ਦਿਖਾਏ ਨੇ, ਕੁਝ ਇਹ ਤਾਂ ਕੁਝ ਨੇ, ਬਾਕੀ ਪੂਰਾ ਪੰਜਾਬ, ਪੂਰਾ ਇੰਡੀਆ ਵੱਡੇ ਪੱਧਰ ਦੇ ਉੱਤੇ ਜਦੋਂ ਜਾਵਾਂਗੇ ਤਾਂ ਤੁਹਾਨੂੰ ਪਤਾ ਲੱਗੂਗਾ। ਇਹ ਪਟਿਆਲੇ ਦੇ ਕੰਡਾ, ਜਿਹੜੇ ਡਿਜੀਟਲ ਕੰਡਾ ਵੇਚਣ ਵਾਲੇ ਅਥੋਰਾਈਜ਼ਡ ਅਧਿਕਾਰੀ ਨੇ, ਮਤਲਬ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਹੋਏ ਨੇ ਮਹਿਕਮੇ ਵੱਲੋਂ, ਇਹਨਾਂ ਦਾ ਕੰਮ ਕੀ ਹੈ? ਇਹਨਾਂ ਦਾ ਕੰਮ ਹੈ ਜਿਹੜੇ ਮਹਿਕਮੇ ਵੱਲੋਂ ਅਧਿਕਾਰਤ ਤੌਰ ਤੇ ਕੰਡੇ ਨੇ, ਲੀਗਲ ਕੰਡੇ ਨੇ, ਉਹ ਵੇਚਣਾ। ਉਹਨੂੰ ਵੇਚ ਕੇ ਤੇ ਮਤਲਬ ਲੋਕਾਂ ਨੂੰ ਭਰੋਸਾ ਹੋਵੇ ਵੀ ਇਹ ਤੇ ਮੋਹਰ ਲੱਗੀ ਹੋਈ ਹੈ, ਸਰਟੀਫਾਈਡ ਆ ਮਹਿਕਮੇ ਵੱਲੋਂ, ਵਿਭਾਗ ਵੱਲੋਂ, ਇਹ ਕੰਡੇ 'ਚ ਕੋਈ ਹੇਰਾ ਫੇਰ ਨਹੀਂ ਹੋ ਸਕਦੀ। ਦੋਸਤੋ, ਜੇ ਵਿਸ਼ਵਾਸਘਾਤ ਹੋ ਜੇ, ਉਹ ਕੰਡਾ ਵੇਚਣ ਵਾਲੇ ਹੀ ਤੁਹਾਨੂੰ ਕਹਿਣ ਵੀ ਜਿੰਨੀ ਮਰਜ਼ੀ ਇਹ 'ਚ ਸੈਟਿੰਗ ਕਰਾ ਲਓ, ਮਤਲਬ ਨਾਪ ਤੋਲ 'ਚ ਹੇਰ ਫੇਰ ਕਰਾ ਲਓ। ਉਹ ਅਸੀਂ ਕੁਝ ਵੀਡੀਓ ਤੁਹਾਨੂੰ ਸ਼ੁਰੂ 'ਚ ਦਿਖਾਏ ਨੇ। ਇਹ ਇੱਕ ਵੀਡੀਓ ਤਾਂ ਹੈਗਾ ਵਿਨੇ ਐਂਟਰਪ੍ਰਾਈਜ਼ਸ ਹੈ ਪਟਿਆਲੇ ਦੀ ਤਿਰਪੜੀ ਦੇ ਵਿੱਚ, ਉਹ ਨੇ ਉਹਨਾਂ ਨੂੰ ਕਾਲ ਵੀ ਕੀਤੀ, ਫੋਨ ਨਹੀਂ ਚੱਕਿਆ। ਦੂਸਰੇ ਦੇ ਵਿੱਚ ਨੇ ਜੀ ਸੋਫਾ ਸਕੇਲ ਵਾਲੇ ਸੁਦਾਗਰ, ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਹੈ ਉਹ ਕਹਿੰਦੇ ਵੀ ਇਹ ਕਿਹੜੀ ਗੱਲ ਹੈ, ਉਹਨਾਂ ਵਾਸਤੇ ਗੱਲ ਹੀ ਕੁਛ ਨਹੀਂ ਹੈਗੀ। ਉਹ ਕਹਿੰਦੇ ਇਹ ਤਾਂ ਸਾਰਾ ਕੁਝ ਫੇਸਬੁੱਕ ਦੇ ਉੱਤੇ ਸਾਰਾ ਕੁਝ ਪਿਆ ਵੀ ਕਿਵੇਂ ਕੰਡੇ ਨੂੰ ਛੇੜਛਾੜ ਕਰਨੀ ਹੈ।
ਉਹ ਦੋਸਤੋ, ਉਹ ਮੇਰੇ ਮਿੱਤਰੋ, ਉਹ ਮੇਰੇ ਭਰਾਵੋ, ਉਹ ਇੱਕ ਮਹਿਕਮੇ ਵਾਲਿਓ, ਤੁਸੀਂ ਵੀ ਸੁਣ ਲਓ, ਜੇ ਕੋਈ ਬੰਦਾ ਘਰੇ ਮੈਂ ਇਹਨੂੰ ਦੇਖ ਕੇ ਕਰੂਗਾ ਤਾਂ ਉਹਨੂੰ ਫੜਨ ਦੀ ਡਿਊਟੀ ਮਹਿਕਮੇ ਦੀ ਹੈ ਤੇ ਇਹਨਾਂ ਦੀ ਵੀ ਹੈ, ਜਿਹੜੇ ਲੀਗਲ ਹੈਗੇ ਨੇ ਇਹ ਡਿਪਾਰਟਮੈਂਟ ਵੱਲੋਂ ਲੀਗਲ ਤੌਰ ਤੇ ਜਿਹਨਾਂ ਨੂੰ ਲਾਇਸੈਂਸ ਦਿੱਤਾ ਹੋਇਆ, ਇਹ ਫੜਦੇ ਨੇ ਜਾ ਕੇ। ਪਰ ਜੇ ਫੜਨ ਵਾਲੇ ਚੋਰ ਹੋ ਜਾਣ ਫਿਰ ਫੜੂਗਾ ਕੌਣ? ਇਹ ਹਾਸੋਹੀਣਾ ਇਹਦਾ ਤੁਸੀਂ ਸੁਣ ਲਿਓ, ਵਿੱਚ ਆਡੀਓ ਦੇ ਸੁਣਿਆ ਵੀ ਹੈ। ਤੇ ਤੀਸਰਾ ਹੈਗਾ ਜੀ ਸੋਫਾ ਸਕੇਲ ਤੋਂ ਬਾਅਦ MSDK enterprises, Deepak Kapoor ji. ਇਹ ਕਹਿੰਦੇ ਵੀ ਜਿੱਦਣ ਇਹ ਕੰਡੇ ਦੀ ਗੱਲਬਾਤ ਚੱਲਦੀ ਹੈ, ਮੇਰਾ ਉੱਥੇ ਨੌਕਰ ਸੀ, ਮੈਂ ਨਹੀਂ ਹੈਗਾ। ਮਤਲਬ ਇਹਨੇ ਵੀ ਮੰਨਿਆ ਵੀ ਅਸੀਂ ਲੀਟਰਾਂ ਦੇ ਵਿੱਚ ਕਨਵਰਟ ਕਰ ਦਿੰਦੇ ਆ ਕਿਲੋ ਨੂੰ, ਵੀ ਹੁਣ ਸਾਨੂੰ ਮਹਿਕਮੇ ਨੇ ਹਦਾਇਤ ਦਿੱਤੀ, ਹੁਣ ਅਸੀਂ ਉਹ ਵੀ ਨਹੀਂ ਕਰਦੇ। ਮਤਲਬ ਅੱਜ ਤੱਕ ਇਹ ਵੀ ਮੰਨਿਆ ਵੀ ਹਾਂ ਅਸੀਂ ਹੇਰਾਫੇਰੀ ਕਰਦੇ ਰਹੇ ਹਾਂ। ਤੇ ਮਹਿਕਮੇ ਨੂੰ ਵੀ ਦੱਸਿਆ ਹੈ, ਸਾਰੇ ਵੀਡੀਓ ਜਦੋਂ ਸਾਡੇ ਕੋਲ ਆਏ ਅਸੀਂ ਮਹਿਕਮੇ ਕੋਲ ਗਏ, ਅਸਿਸਟੈਂਟ ਕੰਟਰੋਲਰ ਮਨੋਹਰ ਸਿੰਘ ਤੇ ਨਾਲ ਉਹਨਾਂ ਦੇ ਸਾਥੀ ਜਿਹੜੇ ਸਹਾਇਕ ਨੇ, ਸਾਥੀ ਉਹਨਾਂ ਦੇ ਇੰਸਪੈਕਟਰ ਨੇ, ਇੱਕ ਇੰਸਪੈਕਟਰ ਸੀਗਾ ਨਾਪਤੋਲ ਦਾ ਰਾਜਨ ਕਪੂਰ, ਦੂਸਰਾ ਸੰਜੀਵ ਅਰੋੜਾ। ਇਹਨਾਂ ਨਾਲ ਵੀ ਸਾਡੀ ਜਦੋਂ ਇਸ ਵਿਸ਼ੇ ਤੇ ਗੱਲਬਾਤ ਹੋਈ, ਬੜਾ ਅਚੰਭਾ ਹੋਇਆ ਇਹਨਾਂ ਨੂੰ। ਜਦੋਂ ਇਹ ਨਾਪਤੋਲ ਵਿਭਾਗ ਕੋਲੇ ਅਸੀਂ ਗਏ ਨਾ, ਇਹਨਾਂ ਨੂੰ ਬੜਾ ਅਚੰਭਾ ਹੋਇਆ ਵੀ ਇਦਾਂ ਕਿੱਦਾਂ ਹੋ ਸਕਦਾ। ਉਹ ਜਦੋਂ ਕਿ ਦੂਜੇ ਪਾਸੇ ਸ਼ਰੇਆਮ ਜਿਹੜੇ ਉਹ ਦੁਕਾਨਦਾਰ ਨੇ ਜਿਹੜੇ ਅਥੋਰਾਈਜ਼ ਕੀਤੇ ਹੋਏ ਨੇ ਕੰਡੇ ਵੇਚਣ ਨੂੰ, ਉਹ ਕਹਿੰਦੇ ਜਦੋਂ ਵੀ ਅਸੀਂ ਕਿਤੇ ਜਾਂਦੇ ਆ ਨਾ ਵੀ ਜਿੱਥੇ ਹੇਰਾਫੇਰੀ ਅਸੀਂ ਕੀਤੀ ਹੋਈ ਹੈ ਕੰਡੇ ਦੇ ਵਿੱਚ, ਤਾਂ ਇਹ ਸਾਨੂੰ ਨਾਲ ਲੈ ਕੇ ਜਾਂਦੇ ਨੇ, ਵਿਭਾਗ ਵਾਲੇ ਸਾਨੂੰ ਨਾਲ ਲੈ ਜਾਂਦੇ ਨੇ, ਅਸੀਂ ਚੈੱਕ ਕਰਦੇ ਹਾਂ। ਹੁਣ ਮਿੱਤਰੋ ਜੇ ਕੁੱਤੀ ਚੋਰ ਨਾਲ ਰਲੀ ਹੋਊਗੀ ਤਾਂ ਫਿਰ ਚੋਰ ਨੂੰ ਕੌਣ ਫੜੂਗਾ? ਕੋਈ ਵੀ ਨਹੀਂ। ਇਸ ਕਰਕੇ ਇਹ ਤਕਰੀਬਨ 20-25 ਦਿਨ ਪਹਿਲਾਂ ਦੀ ਗੱਲ ਹੈ ਜਦੋਂ ਇਸ ਵਿਭਾਗ ਨੂੰ ਅਸੀਂ ਜਾ ਕੇ ਦੱਸਿਆ, ਸੁੱਤੇ ਪਏ ਵਿਭਾਗ ਦੇ ਧਿਆਨ 'ਚ ਸਾਰਾ ਕੁਝ ਲਿਆਂਦਾ। ਉਸ ਤੋਂ ਬਾਅਦ ਕਈ ਵਾਰੀ ਇਹਨਾਂ ਨੂੰ ਕਾਲਾਂ ਕੀਤੀਆਂ ਵੀ ਆਪਣਾ ਪੱਖ ਦੇ ਦਿਓ ਜਾਂ ਸਾਨੂੰ ਦੱਸੋ ਕੀ ਕੀਤਾ। ਆ ਹੁਣ ਇੱਕ ਇੰਸਪੈਕਟਰ ਨਾਲ ਗੱਲਬਾਤ ਜਿਹੜੀ ਹੋਈ ਹੈ, ਤੁਸੀਂ ਸਟਾਰਟਿੰਗ ਸੁਣੀ ਹੈ ਸੰਜੀਵ ਕੁਮਾਰ ਅਰੋੜੇ ਦੇ ਨਾਲ, ਤੇ ਉਹ ਜੋ ਕਹਿ ਰਿਹਾ ਤੇ ਤੁਸੀਂ ਸੁਣਿਆ ਹੀ ਹੈ। ਪਰ ਇਹ ਸੈਟੀਸਫਾਈ ਕਰਨ ਵਾਲਾ ਕੰਮ ਨਹੀਂ ਹੈਗਾ। ਜਿਸ ਤਰ੍ਹਾਂ ਅਸੀਂ ਕਿਹਾ ਵੀ ਹਰ ਬੰਦਾ ਪਰਚੂਨ ਦੀ ਦੁਕਾਨ ਤੇ ਵੀ ਜਾਂਦਾ ਹੈ, ਹਰ ਬੰਦਾ ਮੰਡੀ 'ਚ ਜਾਂਦਾ ਹੈ, ਕੋਈ ਚੀਨੀ ਖਰੀਦਦਾ, ਕੋਈ ਸਬਜ਼ੀਆਂ ਖਰੀਦਦਾ, ਕੋਈ ਪਿਆਜ਼ ਖਰੀਦਦਾ, ਕੋਈ ਡੀਜ਼ਲ ਪੈਟਰੋਲ ਪਵਾਉਣ ਜਾਂਦਾ ਹੈ। ਜੇ ਇਸੇ ਤਰ੍ਹਾਂ ਸਾਡੇ ਨਾਲ ਹੇਰਾਫੇਰੀ ਹੁੰਦੀ ਰਹੀ ਤਾਂ ਥੋੜ੍ਹਾ ਥੋੜ੍ਹਾ ਕਰਕੇ 100-100 ਗ੍ਰਾਮ, 200-200 ਗ੍ਰਾਮ ਕਰਕੇ ਸਾਡੇ ਨਾਲ ਠੱਗੀਆਂ ਹੁੰਦੀਆਂ ਨੇ। ਮਿੱਤਰੋ ਇਹ ਸੋਚ ਲਓ ਵੀ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, 100 ਵਾਰੀ ਨਹੀਂ, 1000 ਵਾਰ ਨਹੀਂ, ਲੱਖਾਂ ਵਾਰ ਅਸੀਂ ਤਾਂ ਲੁੱਟੇ ਗਏ। ਤੇ ਫਿਰ ਹੁਣ ਸਾਡੀ ਜਿਹੜੀ ਆਵਾਜ਼ ਕੌਣ, ਅਸੀਂ ਕਿਹਦੇ ਤੱਕ ਪਹੁੰਚਾਈਏ? ਅਸੀਂ ਸਰਕਾਰੀ ਅਧਿਕਾਰੀ ਜਿਹੜੇ ਲੱਖਾਂ ਰੁਪਏ ਤਨਖਾਹ ਲੈ ਰਹੇ ਨੇ ਉਹਨਾਂ ਤੱਕ ਆਵਾਜ਼ ਪਹੁੰਚਾਤੀ, ਜਿਹੜਾ ਮਹਿਕਮਾ ਬਣਿਆ ਹੋਇਆ ਇਹਨੂੰ ਰੋਕਣ ਵਾਸਤੇ ਜਾਂ ਰਾਖੀ ਕਰਨ ਵਾਸਤੇ ਉਹਨਾਂ ਤੱਕ ਗੱਲ ਪਹੁੰਚਾਤੀ। ਉਹਨਾਂ ਵੱਲੋਂ ਸੈਟੀਸਫਾਈ ਕੋਈ ਜਵਾਬ ਨਹੀਂ ਆਇਆ, ਮੈਂ ਪਹਿਲਾਂ ਵੀ ਦੱਸਿਆ। ਤੇ ਆਹ ਜਿਹੜੇ ਨਾਪ ਤੋਲ ਜਿਨ੍ਹਾਂ ਨੂੰ ਅਧਿਕਾਰਤ ਤੌਰ ਤੇ ਕੰਡੇ ਵੇਚਣ ਲਈ ਦਿੱਤੇ ਹੋਏ ਨੇ ਜਾਂ ਸਰਟੀਫਾਈਡ ਕੰਡੇ ਨੇ, ਜੇ ਉਹਨਾਂ 'ਚ ਹੀ ਹੇਰਾ ਫੇਰੀ ਹੈ ਤਾਂ ਆਪਾਂ ਕੀ ਕਰਾਂਗੇ? ਹੁਣ ਬੰਦਾ ਸੋਚਦਾ ਵੀ ਆਹ ਮੈਨੂੰ ਯਾਰ 900 ਗ੍ਰਾਮ ਚੀਜ਼ ਮਿਲ ਗਈ ਹੈ, ਆਪਾਂ ਕਿਲੋ ਲੈਣੀ ਸੀ, ਆਪਾਂ ਕਿਸੇ ਹੋਰ ਕੰਡੇ ਤੇ ਜੋਖ ਲੈਂਦੇ ਹਾਂ। ਪਰ ਮਿੱਤਰੋ ਜੇ ਉਹ ਕੰਡਾ ਵੀ ਜੇ ਉਹ ਕੰਡਾ ਵੀ 900 ਗ੍ਰਾਮ ਨੂੰ ਕਿਲੋ ਦੱਸੂਗਾ, ਫਿਰ ਅਸੀਂ ਕਿੱਥੇ ਜਾਵਾਂਗੇ? ਤੀਸਰੇ ਕੋਲ ਜਾਵਾਂਗੇ, ਉਹ ਵੀ ਇਸ ਤਰ੍ਹਾਂ ਹੋਊਗਾ, ਕਿਉਂਕਿ ਜੇ ਕੋਈ ਬਾਹਰ ਬੰਦਾ ਕੰਡੇ ਨੂੰ ਇਹਨੂੰ ਪ੍ਰੋਬਲਮ ਕਰਦਾ, ਕ੍ਰੀਏਟ ਕਰਦਾ, ਸੈਟਿੰਗ ਕਰਦਾ, ਤਾਂ ਉਹਨੂੰ ਫੜਨ ਵਾਸਤੇ ਵਿਭਾਗ ਹੁੰਦਾ ਜਾਂ ਜਿਹੜੇ ਸਰਟੀਫਾਈਡ ਅਪਰੂਵਡ ਲੋਕ ਨੇ ਇਹ ਹੁੰਦੇ ਨੇ। ਪਰ ਜੇ ਇਹੀ ਕਰਨਗੇ ਤਾਂ ਫਿਰ ਫੜੂਗਾ ਕੌਣ? ਇਸ ਕਰਕੇ ਆਪਾਂ ਬਿਜਲੀ ਚੋਰੀ ਦੀ ਗੱਲ ਕਰਦੇ ਹਾਂ। ਜਦੋਂ ਬਿਜਲੀ ਦੀ ਰੇਡ ਪੈਂਦੀ ਹੈ, ਲੋਕ ਕਈ ਮੀਟਰ ਸਲੋ ਕਰਾ ਲੈਂਦੇ ਆ ਜਾਂ ਵੱਖ-ਵੱਖ ਜੁਗਾੜ ਲਾ ਲੈਂਦੇ ਆ, ਉਹਨੂੰ ਬਿਜਲੀ ਵਿਭਾਗ ਵਾਲੇ ਫੜਦੇ ਨੇ, ਐਮਈ ਲੈਬ 'ਚ ਭੇਜਦੇ ਨੇ, ਤਾਂ ਲੱਖਾਂ ਰੁਪਈਆ ਜੁਰਮਾਨਾ ਉਹ ਲੋਕਾਂ ਨੂੰ ਪੈ ਜਾਂਦਾ। ਪਰ ਜੇ ਕਿਤੇ ਐਮਈ ਲਾਈਵ ਬਿਜਲੀ ਵਾਲਾ ਜਿਹੜਾ ਡਿਪਾਰਟਮੈਂਟ ਹੈ, ਐਮਈ ਲਾਈਵ ਵਾਲੀ ਉਹਨੂੰ ਸਲੋ ਕਰਕੇ ਭੇਜਣਗੇ ਤਾਂ ਫੜੂਗਾ ਕੌਣ? ਇਸੇ ਤਰ੍ਹਾਂ ਇਹ ਹੈ, ਇਹਦੇ ਵਿੱਚ ਜੇ ਸਾਰੇ ਰਲੇ ਹੋਣਗੇ, ਇਹ ਆਪਣਾ ਵਿਭਾਗ ਦਾ ਨਾਮ ਲੈ ਰਹੇ ਨੇ ਵੀ ਵਿਭਾਗ ਦੇ ਇੰਸਪੈਕਟਰ ਸਾਨੂੰ ਨਾਲ ਲਿਜਾਂਦੇ ਨੇ, ਤੇ ਇਹ ਸਮਝ ਨਹੀਂ ਲੱਗੀ ਵੀ ਇਹ ਕਿਸ ਤਰ੍ਹਾਂ ਵੀ ਜੇ ਕੋਈ ਬੰਦਾ ਚੋਰੀ ਕਰਦਾ, ਜੇ ਆਪਾਂ ਉਸੇ ਨੂੰ ਗਵਾਹ ਬਣਾ ਦਈਏ, ਉਹ ਕਿਵੇਂ ਮੰਨੂਗਾ? ਮੈਂ ਸਾਰੇ ਬੰਦਿਆਂ ਦੇ ਕੰਡਿਆਂ ਨੂੰ ਗਲਤ ਨਹੀਂ ਕਹਿੰਦਾ, ਇੱਕ ਵਾਰੀ ਫੇਰ ਸੁਣ ਲਓ, ਪਰ ਜ਼ਿਆਦਾਤਰ ਗਿਣਤੀ ਇਹ ਹੁਣ ਲੋਕ, ਜਿਵੇਂ ਆਪਾਂ ਮੰਡੀਆਂ ਦੀ ਗੱਲ ਕਰੀਏ, ਮੰਡੀਆਂ 'ਚ ਅਸੀਂ ਕਣਕ ਵੇਚਦੇ ਹਾਂ, ਸਾਡੇ ਆੜ੍ਹਤੀਏ ਤੋਲ ਕਰਦੇ ਨੇ, ਉੱਥੇ ਵੀ ਕਈ ਵਾਰ ਬੜੇ ਬੜੇ ਅਸੀਂ ਦੇਖਿਆ ਇਹ ਬਖਾਨ ਖੜੇ ਹੋ ਜਾਂਦੇ ਨੇ ਵੀ ਕੋਈ ਆੜ੍ਹਤੀਆ ਵੱਧ ਤੋਲਦਾ ਸੀ, ਉਹ ਫੜੇ ਵੀ ਜਾਂਦੇ ਨੇ। ਇਸੇ ਤਰ੍ਹਾਂ ਡੀਜ਼ਲ ਪੈਟਰੋਲ ਪੰਪਾਂ ਦੇ ਬੜੇ ਰੌਲੇ ਦੇਖੇ ਨੇ, ਮੈਨੂੰ ਡੀਜ਼ਲ ਪੈਟਰੋਲ ਘੱਟ ਪਾਇਆ, ਉੱਥੇ ਵੀ ਰੌਲਾ ਹੋ ਜਾਂਦਾ। ਪਰ ਹੁਣ ਜੇ ਹਰ ਜਗ੍ਹਾ ਤੇ ਜਿੱਥੇ ਅਸੀਂ ਕਰਿਆਨੇ ਦਾ ਸਮਾਨ ਲੈਣਾ, ਪਰਿਵਾਰ ਨੂੰ ਲੈ ਕੇ ਜਾਣਾ, ਵੀ ਅੱਖਾਂ ਮੀਚ ਕੇ ਵਿਸ਼ਵਾਸ ਕਰਕੇ ਅਸੀਂ ਕਹਿ ਦਿੰਦੇ ਹਾਂ ਤੋਲ ਦਿਓ, ਹੁਣ ਜੇ ਉਹ ਕੰਡੇ ਦੇ ਵਿੱਚ ਹੇਰਾਫੇਰੀ ਹੋਊਗੀ ਤਾਂ ਫਿਰ ਅਸੀਂ ਕੀ ਕਰਾਂਗੇ? ਅਸੀਂ ਡਿਜੀਟਲ ਮੀਟਰ ਦੇਖਦੇ ਹਾਂ ਵੀ 0 0 ਹੋ ਗਈ ਬਈ, ਹੋ ਗਈ ਬਈ, ਆਹ 1000 ਗ੍ਰਾਮ ਹੋ ਗਿਆ, 1 ਕਿਲੋ ਹੋ ਗਿਆ, ਹੋ ਗਿਆ ਜੀ। ਪਰ ਜੇ ਉਹ ਤਸਵੀਰਾਂ ਹੀ ਝੂਠ ਬੋਲਦੀਆਂ ਹੋਣਗੀਆਂ, ਫਿਰ ਆਪਾਂ ਅੰਦਰ ਵੜ ਕੇ ਕਿਵੇਂ ਦੇਖ ਲਾਂਗੇ? ਉਹ ਤੋਲੀ ਤਲਾਈ ਚੀਜ਼ ਨੂੰ ਅੱਗੇ ਜਾ ਕੇ ਤੋਲਾਂਗੇ, ਅੱਗੇ ਜਾ ਕੇ ਤੋਲਾਂਗੇ, ਜੇ ਸਾਰੇ ਕੰਡਿਆਂ 'ਚ ਇਹ ਕੁਛ ਹੋਊਗਾ ਤਾਂ ਫਿਰ ਅਸੀਂ ਕਿੱਥੇ ਜਾਵਾਂਗੇ? ਹੁਣ ਜਾਗੋ ਗ੍ਰਾਹਕ ਜਾਗੋ, ਸਰਕਾਰ ਕਹਿੰਦੀ ਹੈ, ਇੱਕ ਇਹਨਾਂ ਨੇ ਐਪ ਚਲਾਈ ਹੈ ਡਿਜੀਟਲ, ਸਾਰਾ ਕੁਝ ਦੱਸਦੇ ਨੇ, ਪਰ ਹੁਣ ਗ੍ਰਾਹਕ ਜਾਗੂਗਾ, ਕਿੱਥੇ ਜਾਊਗਾ? ਜਾ ਕੇ ਮੀਡੀਆ ਕੋਲ ਆਊਗਾ, ਸਾਡੇ ਕੋਲ ਆਇਆ, ਅਸੀਂ ਡਿਪਾਰਟਮੈਂਟ ਕੋਲ ਜਾਵਾਂਗੇ। ਹੁਣ ਜੇ ਸਾਰੇ ਸੁੱਤੇ ਪਏ ਹੋਣਗੇ ਤਾਂ ਫਿਰ ਜਾਗੂਗਾ ਕੌਣ? ਮਿੱਤਰੋ, ਸਾਡਾ ਕੰਮ ਸੀ ਧਿਆਨ ਚ ਲਿਆਉਣਾ, ਅਸੀਂ ਇਹ ਧਿਆਨ ਚ ਲਿਆਤਾ, ਡਿਪਾਰਟਮੈਂਟ ਦੇ ਧਿਆਨ ਚ ਲਿਆਤਾ। ਇਹ ਜਿਹੜੇ ਬੰਦੇ ਵੇਚ ਰਹੇ ਨੇ ਡਿਜੀਟਲ ਕੰਡੇ, ਇਹਨਾਂ ਨਾਲ ਵੀ ਗੱਲਬਾਤ ਕੀਤੀ, ਇਹਨਾਂ ਦੇ ਹਾਸੋਹੀਣੀਆਂ ਗੱਲਾਂ ਨੇ, ਮੰਨ ਰਹੇ ਨੇ, ਸਾਰਾ ਕੁਝ ਮੰਨ ਰਹੇ ਵੀ ਹਾਂ ਅਸੀਂ ਕਰਦੇ ਹਾਂ। ਤੇ ਫਿਰ ਵੀ ਜੇ ਹੁਣ ਇਹਨਾਂ ਤੇ ਕੋਈ ਐਕਸ਼ਨ ਨਹੀਂ ਹੁੰਦਾ, ਕੋਈ ਕਾਰਵਾਈ ਨਹੀਂ ਹੁੰਦੀ, ਲੱਖਾਂ ਦੀ ਤਾਦਾਦ ਦੇ ਵਿੱਚ ਇਹ ਲੋਕਾਂ ਨੇ ਕੰਡੇ ਵੇਚੇ ਹੋਣੇ, ਕਿਉਂਕਿ ਰੋਜ਼ ਕਿਤੇ ਨਾ ਕਿਤੇ ਜ਼ਰੂਰਤ ਪੈਂਦੀ ਹੈ। ਜਿੱਥੇ ਵੀ ਨਾਪ ਤੋਲਾ, ਭਾਵੇਂ ਉਹ ਸਿਲੰਡਰ ਤੋਲਣਾ ਹੋਵੇ, ਸਿਲੰਡਰਾਂ ਦੀ ਜੇ ਗੱਲ ਕਰੀਏ ਤਾਂ ਪਹਿਲੀ ਗੱਲ ਤਾਂ ਉੱਥੇ ਵੀ ਸਾਨੂੰ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਹੈ। ਜਦੋਂ ਨਾਪ ਤੋਲ ਦੀ ਗੱਲ ਕਰਦੇ ਹਾਂ, ਇਹ ਅਧਿਕਾਰੀਆਂ ਨੇ ਕਦੇ ਨਹੀਂ ਜਾ ਕੇ ਦੇਖਿਆ ਵੀ ਸਿਲੰਡਰ ਜਿਹੜੇ ਪਿੰਡਾਂ ਜਾਂਦੇ ਨੇ ਉਹਨਾਂ ਨੂੰ ਤੋਲ ਕੇ ਦਿੱਤਾ ਜਾਂਦਾ ਕਿ ਨਹੀਂ। ਇਹਦੇ ਤੇ ਵੀ ਇੱਕ ਵੱਖਰਾ ਅਸੀਂ ਐਪੀਸੋਡ ਬਣਾ ਦਾਂਗੇ। ਪਰ ਆਹ ਹੁਣ ਲੋਕਾਂ ਨੂੰ ਅਸੀਂ ਤਾਂ ਅਵੇਅਰ ਕਰ ਸਕਦੇ ਹਾਂ, ਆਪ ਵੀ ਅਸੀਂ ਅਵੇਅਰ ਹੋਣਾ, ਤੁਸੀਂ ਵੀ ਅਵੇਅਰ ਹੋਣਾ, ਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਜਿੱਥੇ ਵੀ ਕੋਈ ਚੰਗਾ ਅਫਸਰ ਅਧਿਕਾਰੀ ਉਹਦੇ ਧਿਆਨ 'ਚ ਲਿਆਓ, ਉਹਨਾਂ ਤੱਕ ਇਹ ਵੀਡੀਓ ਸੈਂਡ ਕਰੋ ਤਾਂ ਜੋ ਸਰਕਾਰ ਇਹਦਾ ਕੋਈ ਨਾ ਕੋਈ ਮਸਲਾ ਹੱਲ ਕਰੇ, ਕਿਉਂਕਿ ਲੱਖਾਂ ਦੀ ਤਾਦਾਦ 'ਚ ਕੰਡੇ ਵਿਕੇ ਹੋਏ ਨੇ। ਕਿਸ ਤਰ੍ਹਾਂ ਉਹਨੂੰ ਚੈੱਕ ਕਰਦੇ ਨੇ, ਇਹਨਾਂ ਕੋਲੇ ਆਪਣੀ ਕੈਪੇਬਿਲਿਟੀ ਵੀ ਹੈ ਨਹੀਂ ਇੰਸਪੈਕਟਰਾਂ ਕੋਲੇ, ਫਿਰ ਉਹਨਾਂ ਨੂੰ ਨਾਲ ਲੈ ਕੇ ਜਾਂਦੇ ਨੇ ਵੇਚਣ ਵਾਲਿਆਂ ਨੂੰ ਜਿਹੜੇ ਅਥੋਰਾਈਜ਼ ਨੇ।
Authorisation ਜਿਹਨਾਂ ਨੂੰ ਦਿੱਤੀ ਹੈ, ਉਹ ਜਾ ਕੇ ਚੈੱਕ ਕਰਦੇ ਨੇ। ਕਹਿੰਦੇ ਜੇ ਕੋਈ ਐਕਸਟਰਾ ਡਿਵਾਈਸ ਹੋਵੇ ਅਸੀਂ ਦੇਖ ਲੈਂਦੇ ਹਾਂ। ਉਹ ਤੁਸੀਂ ਕਿੱਥੋਂ ਦੇਖ ਲਓਗੇ ਯਾਰ? ਇਹਨਾਂ ਨੇ ਤਾਂ ਕਹਿੰਦੇ ਅਸੀਂ ਰਿਮੋਟ ਲਾਏ ਹੋਏ ਨੇ, ਰਿਮੋਟ ਦੇ ਸਿਸਟਮ ਨਾਲ ਰਿਮੋਟ ਦੱਬੋ ਤਾਂ ਸਹੀ, ਰਿਮੋਟ ਦੱਬੋ ਤਾਂ ਗਲਤ। ਇਸ ਤਰ੍ਹਾਂ ਮਿੱਤਰੋ ਸਾਡੇ ਨਾਲ ਇਹ ਦੇਸੀ ਤਰੀਕਾ, ਪਰ ਜਿਹੜੇ ਨਾਪ ਤੋਲ ਹੈ, ਵਿਭਾਗ ਹੈ, ਮਹਿਕਮਾ ਹੈ, ਜਿਹਨੂੰ ਹੁਣ ਅੱਜ ਕੱਲ੍ਹ ਲੀਗਲ ਮੈਟਰੋਲੋਜੀ ਕਹਿੰਦੇ ਨੇ, ਇਹ ਨਾਮ ਤਾਂ ਡਿਜੀਟਲ ਹੋ ਗਏ ਤੇ ਠੱਗੀਆਂ ਵੀ ਡਿਜੀਟਲ ਹੋ ਗਈਆਂ। ਹੁਣ ਅਸੀਂ ਕਿਵੇਂ ਬਚਣਾ ਹੈ, ਅਸੀਂ ਆਪ ਅੱਖਾਂ ਖੋਲੀਆਂ ਨੇ, ਅਵੇਅਰ ਹੋਣਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਲੋਕ ਉਹ ਜਾਗੋ ਗ੍ਰਾਹਕ ਜਾਗੋ ਵਾਲੀ ਗੱਲ ਅਸੀਂ ਸਾਬਤ ਕਰ ਸਕੀਏ, ਭਾਈ ਅਸੀਂ ਖੁਦ ਜਾਗਣਾ।